ਖੇਡ ਸੰਸਾਰ ਪ੍ਰੋਗਰਾਮ ਵਿੱਚ ਆਪ ਸਭ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ। ਖੇਡਾਂ ਦੀ ਦੁਨੀਆ ਤੇਜ਼ੀ ਨਾਲ ਅੱਗੇ ਵਧ ਰਹੀ ਹੈ। ਕਈ ਜ਼ਬਰਦਸਤ ਖੇਡ ਮੁਕਾਬਲੇ ਚੱਲ ਰਹੇ ਨੇ ਅਤੇ ਕਈ ਹੋਰ ਖੇਡ ਮੁਕਾਬਲੇ ਸ਼ੁਰੂ ਹੋਣ ਲਈ ਤਿਆਰ ਨੇ। ਇਸ ਦਰਮਿਆਨ ਬੀਤੇ ਦਿਨੀ ਖੇਡਾਂ ਦੀ ਦੁਨੀਆ ਵਿੱਚ ਕਈ ਵੱਡੇ ਖੇਡ ਰਿਕਾਰਡ ਵੀ ਬਣੇ ਨੇ। ਇਹਨਾਂ ਸਾਰੇ ਵੇਰਵਿਆਂ ਬਾਰੇ ਜਾਣਕਾਰੀ ਹਾਸਲ ਕਰਦੇ ਹਾਂ ਅੱਜ ਦੇ ਖੇਡ ਸੰਸਾਰ ਪ੍ਰੋਗਰਾਮ ਦੇ ਇਸ ਤਾਜ਼ਾ ਅੰਕ ਵਿੱਚ। ਆਗਾਜ਼ ਕਰਦੇ ਹਾਂ ਦੇਸ਼ ਦੀ ਕੌਮੀ ਖੇਡ ਹਾਕੀ ਤੋਂ, ਜਿੱਥੇ ਭਾਰਤੀ ਹਾਕੀ ਟੀਮ ਦੱਖਣੀ ਅਫਰੀਕਾ ਪਹੁੰਚੀ ਹੋਈ ਹੈ। ਹਾਕੀ ਇੰਡੀਆ ਨੇ ਦੱਖਣੀ ਅਫਰੀਕਾ ਵਿੱਚ ਬਾਈ ਜਨਵਰੀ ਤੋਂ ਹੋਣ ਵਾਲੇ ਚਾਰ ਮੁਲਕਾਂ ਦੇ ਟੂਰਨਾਮੈਂਟ ਲਈ ਭਾਰਤ ਦੀ ਛੱਬੀ ਮੈਂਬਰੀ ਟੀਮ ਭੇਜੀ ਹੈ। ਪੈਰਿਸ ਓਲੰਪਿਕ ਖੇਡਾਂ ਦੀ ਤਿਆਰੀ ਲਈ ਕਾਫੀ ਅਹਿਮ ਮੰਨੇ ਜਾ ਰਹੇ ਇਸ ਟੂਰਨਾਮੈਂਟ ਵਿੱਚ ਟੋਕੀਓ ਓਲੰਪਿਕ ਖੇਡਾਂ ਵਿੱਚ ਤਾਂਬੇ ਦਾ ਮੈਡਲ ਜੇਤੂ ਭਾਰਤ ਦੀ ਹਾਕੀ ਟੀਮ ਦਾ ਸਾਹਮਣਾ ਫਰਾਂਸ, ਨੈਦਰਲੈਂਡਸ ਅਤੇ ਮੇਜ਼ਬਾਨ ਦੱਖਣੀ ਅਫਰੀਕਾ ਨਾਲ ਹੋਵੇਗਾ। ਇਸ ਟੂਰਨਾਮੈਂਟ ਲਈ ਭਾਰਤੀ ਟੀਮ ਦੀ ਕਮਾਨ ਹਰਮਨਪ੍ਰੀਤ ਸਿੰਘ ਦੇ ਹੱਥ ਹੋਵੇਗੀ, ਜਦਕਿ F I H Player of the Year award ਜਿੱਤਣ ਵਾਲਾ ਹਾਰਦਿਕ ਸਿੰਘ ਟੀਮ ਦਾ ਉਪ ਕਪਤਾਨ ਹੋਵੇਗਾ। ਜੂਨੀਅਰ ਪੱਧਰ ਉੱਤੇ ਸ਼ਾਨਦਾਰ ਪ੍ਰਦਰਸ਼ਨ ਕਰਨ ਵਾਲੇ ਅਰੀਜੀਤ ਸਿੰਘ ਹੁੰਦਲ ਅਤੇ ਬੌਬੀ ਸਿੰਘ ਧਾਮੀ ਪਹਿਲੀ ਵਾਰ ਸੀਨੀਅਰ ਪੱਧਰ ਉੱਤੇ ਖੇਡਣਗੇ। ਗੋਲਕੀਪਿੰਗ ਵਿੱਚ ਕ੍ਰਿਸ਼ਨ ਪਾਠਕ ਅਤੇ ਪੀ ਆਰ ਸ਼੍ਰੀਜੇਸ਼ ਦੇ ਨਾਲ-ਨਾਲ ਨੌਜਵਾਨ ਖਿਡਾਰੀ ਪਵਨ ਨੂੰ ਵੀ ਮੌਕਾ ਦਿੱਤਾ ਗਿਆ। ਇਸ ਤੋਂ ਇਲਾਵਾ ਜਰਮਨਪ੍ਰੀਤ ਸਿੰਘ, ਜੁਗਰਾਜ ਸਿੰਘ, ਅਮਿਤ ਰੋਹਿਦਾਸ ਅਤੇ ਕਈ ਹੋਰ ਨੌਜਵਾਨ ਅਤੇ ਤਜਰਬੇਕਾਰ ਖਿਡਾਰੀਆਂ ਨੂੰ ਵੀ ਇਸ ਟੀਮ ਵਿੱਚ ਸ਼ਾਮਲ ਕੀਤਾ ਗਿਆ। ਭਾਰਤੀ ਹਾਕੀ ਟੀਮ ਬਾਈ ਜਨਵਰੀ ਨੂੰ ਆਪਣੇ ਪਹਿਲੇ ਮੈਚ ਵਿੱਚ ਨੌਵੇਂ ਨੰਬਰ ਦੀ ਟੀਮ ਫਰਾਂਸ ਨਾਲ ਖੇਡੇਗੀ ਅਤੇ ਚੌਵੀ ਜਨਵਰੀ ਨੂੰ ਮੁੜ ਫਰਾਂਸ ਦੇ ਨਾਲ ਹੀ ਮੁਕਾਬਲਾ ਹੋਵੇਗਾ। ਇਸ ਉਪਰੰਤ ਛੱਬੀ ਜਨਵਰੀ ਨੂੰ ਮੇਜ਼ਬਾਨ ਟੀਮ ਦੱਖਣੀ ਅਫਰੀਕਾ ਨਾਲ ਭਾਰਤ ਦਾ ਮੈਚ ਹੋਵੇਗਾ, ਜਦਕਿ ਅਠਾਈ ਜਨਵਰੀ ਨੂੰ ਦੌਰੇ ਦੇ ਆਪਣੇ ਅਖੀਰਲੇ ਮੈਚ ਵਿੱਚ ਭਾਰਤੀ ਟੀਮ ਵਿਸ਼ਵ ਦੀ ਨੰਬਰ ਇੱਕ ਟੀਮ ਨੈਦਰਲੈਂਡਸ ਖਿਲਾਫ ਖੇਡੇਗੀ। ਕੁੱਲ ਮਿਲਾ ਕੇ ਭਾਰਤੀ ਟੀਮ ਨੌਜਵਾਨ ਅਤੇ ਤਜਰਬੇ ਦੇ ਭਰਪੂਰ ਸੁਮੇਲ ਵਜੋਂ ਨਜ਼ਰ ਆਉਂਦੀ ਹੈ ਅਤੇ ਓਲੰਪਿਕ ਵਾਲੇ ਸਾਲ ਵਿੱਚ ਆਪਣੀ ਹਾਕੀ ਦੀ ਗੁਣਵੱਤਾ ਨੂੰ ਬਣਾਈ ਰੱਖਣ ਲਈ ਇਸ ਟੂਰਨਾਮੈਂਟ ਦਾ ਭਾਰਤੀ ਟੀਮ ਪੂਰਾ ਲਾਹਾ ਲੈਣ ਦੀ ਕੋਸ਼ਿਸ਼ ਕਰੇਗੀ।
ਔਰਤਾਂ ਦੀ ਹਾਕੀ ਟੀਮ ਵੀ ਇੱਕ ਅਹਿਮ ਟੂਰਨਾਮੈਂਟ ਖੇਡ ਰਹੀ ਹੈ। ਭਾਰਤੀ ਮਹਿਲਾ ਹਾਕੀ ਟੀਮ ਰਾਂਚੀ ਵਿਖੇ ਐਫ ਆਈ ਐਚ ਮਹਿਲਾ ਓਲੰਪਿਕ ਕੁਆਲੀਫਾਇਰ ਵਿੱਚ ਸ਼ਾਮਲ ਹੈ। ਹਾਲਾਂਕਿ ਇੱਥੇ ਭਾਰਤ ਦਾ ਆਗਾਜ਼ ਜ਼ਿਆਦਾ ਵਧੀਆ ਨਹੀਂ ਸੀ ਹੋਇਆ, ਪਰ ਇਸ ਤੋਂ ਬਾਅਦ ਭਾਰਤੀ ਟੀਮ ਨੇ ਕਾਫੀ ਸੁਧਾਰ ਵਿਖਾਇਆ। ਦਰਅਸਲ ਇਸ ਟੂਰਨਾਮੈਂਟ ਦੇ ਸ਼ੁਰੂਆਤੀ ਮੈਚ ਵਿੱਚ ਕਈ ਮੌਕੇ ਗੁਆਉਣ ਤੋਂ ਬਾਅਦ ਭਾਰਤੀ ਟੀਮ ਹੇਠਲੀ ਰੈਂਕਿੰਗ ਵਾਲੀ ਅਮਰੀਕਾ ਦੀ ਟੀਮ ਤੋਂ ਸਿਫਰ ਇੱਕ ਨਾਲ ਹਾਰ ਗਈ ਸੀ। ਵਿਸ਼ਵ ਰੈਂਕਿੰਗ ਵਿੱਚ ਛੇਵੇਂ ਸਥਾਨ ਉੱਤੇ ਕਾਬਜ਼ ਭਾਰਤੀ ਟੀਮ ਨੇ ਦਬਦਬਾ ਜ਼ਰੂਰ ਬਣਾਇਆ ਅਤੇ ਗੋਲ ਕਰਨ ਦੇ ਕਈ ਮੌਕੇ ਵੀ ਬਣਾਏ, ਪਰ ਅਮਰੀਕਾ ਦੇ ਡਿਫੈਂਸ ਨੂੰ ਤੋੜਨ ਵਿੱਚ ਭਾਰਤੀ ਟੀਮ ਨਾਕਾਮ ਰਹੀ ਸੀ। ਕੁੱਲ ਮਿਲਾ ਕੇ ਇਸ ਮੈਚ ਵਿੱਚ ਭਾਰਤ ਨੇ ਸੱਤ ਪੈਨਲਟੀ ਕਾਰਨਰ ਹਾਸਲ ਕੀਤੇ, ਪਰ ਗੋਲ ਨਹੀਂ ਕੀਤਾ ਜਾ ਸਕਿਆ। ਇਸ ਤੋਂ ਬਾਅਦ ਭਾਰਤੀ ਮਹਿਲਾ ਹਾਕੀ ਟੀਮ ਨੇ ਆਪਣੇ ਦੂਜੇ ਮੈਚ ਵਿੱਚ ਨਿਊਜ਼ੀਲੈਂਡ ਅਤੇ ਤੀਜੇ ਮੈਚ ਵਿੱਚ ਇਟਲੀ ਨੂੰ ਪੰਜ ਇੱਕ ਨਾਲ ਹਰਾ ਕੇ ਅਗਲੇ ਗੇੜ ਵਿੱਚ ਜਗ੍ਹਾ ਬਣਾਈ ਅਤੇ ਆਪਣੇ ਪ੍ਰਦਰਸ਼ਨ ਵਿੱਚ ਕਾਫੀ ਸੁਧਾਰ ਵਿਖਾਇਆ। ਹੁਣ ਗੱਲ ਕਰਦੇ ਹਾਂ ਭਾਰਤੀ ਨਿਸ਼ਾਨੇਬਾਜ਼ਾਂ ਦੀ, ਜਿਨ੍ਹਾਂ ਨੇ ਬੀਤੇ ਦਿਨੀ ਕਈ ਪ੍ਰਾਪਤੀਆਂ ਕੀਤੀਆਂ ਨੇ। ਇੰਡੋਨੇਸ਼ੀਆ ਦੇ ਜਕਾਰਤਾ ਵਿਖੇ ਭਾਰਤੀ ਨਿਸ਼ਾਨੇਬਾਜ਼ਾਂ ਅਖਿਲ ਸ਼ਿਓਰਾਨ ਅਤੇ ਐਸ਼ਵਰਿਆ ਪ੍ਰਤਾਪ ਸਿੰਘ ਤੋਮਰ ਨੇ ਏਸ਼ੀਆਈ ਓਲੰਪਿਕ ਕੁਆਲੀਫਾਇਰਜ਼ ਵਿੱਚ ਪੁਰਸ਼ਾਂ ਦੇ ਪੰਜਾਹ ਮੀਟਰ ਰਾਈਫਲ ਥ੍ਰੀ ਪੋਜੀਸ਼ਨ ਮੁਕਾਬਲੇ ਵਿੱਚ ਸੋਨੇ ਅਤੇ ਚਾਂਦੀ ਦਾ ਤਗਮਾ ਜਿੱਤਿਆ ਹੈ। ਅਖਿਲ ਸ਼ਿਓਰਾਨ ਚਾਰ ਸੌ ਸੱਠ ਦਸ਼ਮਲਵ ਦੋ ਅੰਕ ਹਾਸਲ ਕਰਕੇ ਅੱਠਵੇਂ ਪੁਰਸ਼ ਫਾਈਨਲ ਮੁਕਾਬਲੇ ਵਿੱਚ ਜੇਤੂ ਰਿਹਾ, ਜਦਕਿ ਟੋਕੀਓ ਓਲੰਪਿਕ ਵਿੱਚ ਹਿੱਸਾ ਲੈਣ ਵਾਲਾ ਤੋਮਰ ਚਾਰ ਸੌ ਉਣਾਹਠ ਅੰਕਾਂ ਨਾਲ ਦੂਜੇ ਸਥਾਨ ਉੱਤੇ ਰਿਹਾ। ਸ਼ਿਓਰਾਨ ਅਤੇ ਤੋਮਰ ਨੇ ਸਵਪਨਿਲ ਕੁਸਾਲੇ ਨਾਲ ਇਸੇ ਮੁਕਾਬਲੇ ਦੇ ਟੀਮ ਇਵੈਂਟ ਵਿੱਚ ਸੋਨੇ ਦਾ ਮੈਡਲ ਜਿੱਤਿਆ। ਉਹ ਚੀਨ ਅਤੇ ਦੱਖਣੀ ਕੋਰੀਆ ਦੀ ਟੀਮ ਤੋਂ ਅੱਗੇ ਰਹੇ। ਭਾਰਤੀਆਂ ਨੇ ਮਿਲ ਕੇ ਸਤਾਰਾਂ ਸੌ ਅਠਵੰਜਾ ਅੰਕ ਜੋੜੇ, ਜੋ ਕਿ ਦੂਜੇ ਨੰਬਰ ਉੱਤੇ ਆਈ ਟੀਮ ਨਾਲੋਂ ਚੌਦਾਂ ਵੱਧ ਸਨ। ਇਹਨਾਂ ਮੈਡਲਾਂ ਸਦਕਾ ਭਾਰਤ ਵੱਲੋਂ ਜਿੱਤੇ ਕੁੱਲ ਸੋਨੇ ਦੇ ਮੈਡਲਾਂ ਦੀ ਗਿਣਤੀ ਦਸ ਤੱਕ ਪਹੁੰਚ ਗਈ ਸੀ। ਇਸ ਦਰਮਿਆਨ ਭਾਰਤ ਦੇ ਵਿਜੇਵੀਰ ਸਿੱਧੂ ਨੇ ਪੁਰਸ਼ ਪੱਚੀ ਮੀਟਰ ਰੈਪਿਡ ਫਾਇਰ ਮੁਕਾਬਲੇ ਵਿੱਚ ਚਾਂਦੀ ਦਾ ਤਗਮਾ ਜਿੱਤ ਕੇ ਦੇਸ਼ ਨੂੰ ਸਤਾਰਵਾਂ ਪੈਰਿਸ ਓਲੰਪਿਕ ਕੋਟਾ ਦੁਆਇਆ। ਪਿਛਲੇ ਸਾਲ ਹੁਆਂਗਜ਼ੂ ਏਸ਼ੀਆਈ ਖੇਡਾਂ ਵਿੱਚ ਟੀਮ ਕਾਂਸੀ ਦਾ ਤਗਮਾ ਜੇਤੂ ਇੱਕੀ ਸਾਲਾ ਵਿਜੇਵੀਰ ਨੂੰ ਕੋਟਾ ਹਾਸਲ ਕਰਨ ਲਈ ਮੈਡਲ ਜਿੱਤਣ ਦੀ ਉਡੀਕ ਨਹੀਂ ਕਰਨੀ ਪਈ। ਉਸ ਨੇ ਚੌਥੇ ਸਥਾਨ ਨਾਲ ਫਾਈਨਲ ਵਿੱਚ ਕੁਆਲੀਫਾਈ ਕਰਦਿਆਂ ਹੀ ਕੋਟਾ ਹਾਸਲ ਕਰ ਲਿਆ ਸੀ। ਭਾਰਤ ਨੇ ਇਸ ਗੇੜ ਤਹਿਤ ਜਕਾਰਤਾ ਵਿੱਚ ਚਾਰ ਪੈਰਿਸ ਓਲੰਪਿਕ ਕੋਟੇ ਹਾਸਲ ਕੀਤੇ। ਵਿਜੇਵੀਰ ਤੋਂ ਇਲਾਵਾ ਈਸ਼ਾ ਸਿੰਘ ਨੇ ਮਹਿਲਾਵਾਂ ਦੇ ਦਸ ਮੀਟਰ ਏਅਰ ਪਿਸਟਲ ਮੁਕਾਬਲੇ, ਵਰੁਣ ਤੋਮਰ ਨੇ ਪੁਰਸ਼ਾਂ ਦੇ ਦਸ ਮੀਟਰ ਏਅਰ ਪਿਸਟਲ ਅਤੇ ਰਿਦਮ ਸਾਂਗਵਾਨ ਨੇ ਮਹਿਲਾਵਾਂ ਦੇ ਪੱਚੀ ਮੀਟਰ ਪਿਸਟਲ ਮੁਕਾਬਲੇ ਵਿੱਚ ਪੈਰਿਸ ਓਲੰਪਿਕ ਖੇਡਾਂ ਦਾ ਕੋਟਾ ਪ੍ਰਾਪਤ ਕੀਤਾ। ਇਸ ਤਰ੍ਹਾਂ ਭਾਰਤੀ ਨਿਸ਼ਾਨੇਬਾਜ਼ ਵਿਸ਼ਵ ਪੱਧਰ ਉੱਤੇ ਲਗਾਤਾਰ ਵਧੀਆ ਪ੍ਰਦਰਸ਼ਨ ਕਰਦੇ ਨਜ਼ਰ ਆਉਂਦੇ ਨੇ। ਬੈਡਮਿੰਟਨ ਦੀ ਖੇਡ ਵਿੱਚ ਭਾਰਤ ਨਾਲ ਸੰਬੰਧਿਤ ਕਾਫੀ ਕੁਝ ਨਵਾਂ ਹੋ ਰਿਹਾ ਹੈ, ਆਓ ਉਸ ਬਾਰੇ ਜਾਣਦੇ ਹਾਂ। ਭਾਰਤ ਦੇ ਸਾਤਵਿਕ ਸਾਈਰਾਜ ਰੰਕੀ ਰੈਡੀ ਅਤੇ ਚਿਰਾਗ ਸ਼ੈਟੀ ਕੁਆਲਾਲੰਪੁਰ ਵਿਖੇ Malaysia open super badminton tournament ਦੇ ਪੁਰਸ਼ ਡਬਲਜ਼ ਦੇ ਫਾਈਨਲ ਵਿੱਚ ਚੀਨ ਦੇ ਲਿਆਂਗ ਵੇਈ ਕਿੰਗ ਅਤੇ ਵਾਂਗ ਲੀ ਦੀ ਵਿਸ਼ਵ ਵਿੱਚ ਨੰਬਰ ਇੱਕ ਜੋੜੀ ਤੋਂ ਸਖਤ ਮੁਕਾਬਲੇ ਦੌਰਾਨ ਹਾਰ ਗਏ। ਦੋਵੇਂ ਟੀਮਾਂ ਨੇ ਸ਼ਾਨਦਾਰ ਖੇਡ ਦਾ ਪ੍ਰਦਰਸ਼ਨ ਕੀਤਾ, ਪਰ ਏਸ਼ੀਆਈ ਖੇਡਾਂ ਵਿੱਚ ਸੋਨੇ ਦਾ ਮੈਡਲ ਜਿੱਤਣ ਵਾਲੀ ਸਾਤਵਿਕ ਅਤੇ ਚਿਰਾਗ ਦੀ ਜੋੜੀ ਪਹਿਲੀ ਗੇਮ ਜਿੱਤਣ ਅਤੇ ਫੈਸਲਾਕੁਨ ਗੇਮ ਵਿੱਚ ਗਿਆਰਾਂ ਸੱਤ ਦੀ ਲੀਡ ਦਾ ਲਾਹਾ ਨਹੀਂ ਲੈ ਸਕੀ ਅਤੇ ਅਖੀਰ ਵਿੱਚ ਭਾਰਤੀ ਜੋੜੀ ਨੂੰ ਲਿਆਂਗ ਅਤੇ ਵਾਂਗ ਤੋਂ ਇੱਕੀ ਨੌ, ਅਠਾਰਾਂ ਇੱਕੀ ਅਤੇ ਸਤਾਰਾਂ ਇੱਕੀ ਨਾਲ ਹਾਰ ਦਾ ਸਾਹਮਣਾ ਕਰਨਾ ਪਿਆ। ਕੁੱਲ ਮਿਲਾ ਕੇ ਭਾਰਤੀ ਜੋੜੀ ਦੀ ਲਿਆਂਗ ਅਤੇ ਵਾਂਗ ਹੱਥੋਂ ਇਹ ਚੌਥੀ ਹਾਰ ਹੋਈ। ਇਹ ਦੋਵੇਂ ਜੋੜੀਆਂ ਪਿਛਲੇ ਸਾਲ ਚਾਰ ਵਾਰ ਆਹਮੋ ਸਾਹਮਣੇ ਹੋਈਆਂ ਸਨ, ਜਿਨ੍ਹਾਂ ਵਿੱਚੋਂ ਚੀਨ ਦੀ ਜੋੜੀ ਤਿੰਨ ਮੁਕਾਬਲੇ ਜਿੱਤਣ ਵਿੱਚ ਸਫਲ ਰਹੀ ਸੀ। ਸਾਤਵਿਕ ਅਤੇ ਚਿਰਾਗ ਲਈ ਇਸ ਨਿਰਾਸ਼ਾ ਤੋਂ ਬਾਅਦ ਫੌਰਨ ਇੱਕ ਨਵਾਂ ਟੂਰਨਾਮੈਂਟ ਵੀ ਭਰਪਾਈ ਕਰਨ ਦਾ ਬਿਹਤਰੀਨ ਮੌਕਾ ਦੇ ਰਿਹਾ ਹੈ। ਦੇਸ਼ ਦੀ ਰਾਜਧਾਨੀ ਨਵੀਂ ਦਿੱਲੀ ਵਿੱਚ ਹੋ ਰਹੇ ਇੰਡੀਆ ਓਪਨ ਸੁਪਰ ਸੱਤ ਸੌ ਪੰਜਾਹ ਟੂਰਨਾਮੈਂਟ ਵਿੱਚ ਭਾਰਤ ਦੇ ਸਟਾਰ ਬੈਡਮਿੰਟਨ ਖਿਡਾਰੀ ਹਿੱਸਾ ਲੈਣਗੇ। ਇਸ ਟੂਰਨਾਮੈਂਟ ਵਿੱਚ ਭਾਰਤੀ ਖਿਡਾਰੀ ਘਰੇਲੂ ਹਾਲਾਤ ਦਾ ਲਾਹਾ ਲੈਂਦਿਆਂ ਸ਼ਾਨਦਾਰ ਪ੍ਰਦਰਸ਼ਨ ਵਿਖਾਉਣ ਦੀ ਪੂਰੀ ਕੋਸ਼ਿਸ਼ ਕਰਨਗੇ। ਇਸ ਦੌਰਾਨ ਖੇਡ ਪ੍ਰੇਮੀਆਂ ਦੀਆਂ ਨਜ਼ਰਾਂ ਇੱਕ ਵਾਰ ਫਿਰ ਸਾਤਵਿਕ ਸਾਈਰਾਜ ਰੰਕੀ ਰੈਡੀ ਅਤੇ ਚਿਰਾਗ ਸ਼ੈਟੀ ਦੀ ਜੋੜੀ ਉੱਤੇ ਹੀ ਹੋਣਗੀਆਂ। ਸਟਾਰ ਖਿਡਾਰਨ ਪੀ ਵੀ ਸਿੰਧੂ ਗੋਡੇ ਦੀ ਸੱਟ ਕਾਰਨ ਇਹ ਟੂਰਨਾਮੈਂਟ ਨਹੀਂ ਖੇਡ ਰਹੀ। ਮਹਿਲਾ ਡਬਲਜ਼ ਵਿੱਚ ਅਸ਼ਵਨੀ ਪੁਨੱਪਾ ਅਤੇ ਤਨੀਸ਼ਾ ਕ੍ਰੈਸਟੋ ਅਤੇ ਗਾਇਤਰੀ ਗੋਪੀਚੰਦ ਅਤੇ ਤ੍ਰੀਸਾ ਜੌਲੀ ਖਿਤਾਬ ਜਿੱਤਣ ਦੇ ਪ੍ਰਮੁੱਖ ਦਾਅਵੇਦਾਰ ਮੰਨੇ ਜਾ ਰਹੇ ਨੇ। ਹੁਣ ਗੱਲ ਕਰਦੇ ਹਾਂ ਭਾਰਤੀ ਕ੍ਰਿਕਟ ਟੀਮ ਦੀ, ਜਿਸ ਦਾ ਕੌਮਾਂਤਰੀ ਟੀ ਟਵੰਟੀ ਕ੍ਰਿਕਟ ਦਾ ਸਿਲਸਿਲਾ ਫਿਲਹਾਲ ਮੁਕੰਮਲ ਹੋ ਗਿਆ। ਇਸ ਦਰਮਿਆਨ ਭਾਰਤ ਨੇ ਅਫਗਾਨਿਸਤਾਨ ਦੇ ਖਿਲਾਫ ਤਿੰਨ ਮੈਚਾਂ ਦੀ ਲੜੀ ਕਾਫੀ ਆਰਾਮ ਨਾਲ ਜਿੱਤੀ ਅਤੇ ਪਹਿਲੇ ਦੋ ਮੈਚ ਜਿੱਤ ਕੇ ਹੀ ਲੜੀ ਆਪਣੇ ਨਾਂ ਕਰ ਲਈ ਸੀ। ਭਾਰਤ ਨੇ ਦੂਜੇ ਟੀ ਟਵੰਟੀ ਕੌਮਾਂਤਰੀ ਮੈਚ ਵਿੱਚ ਅਫਗਾਨਿਸਤਾਨ ਨੂੰ ਛੇ ਵਿਕਟਾਂ ਨਾਲ ਹਰਾ ਕੇ ਤਿੰਨ ਮੈਚਾਂ ਦੀ ਲੜੀ ਵਿੱਚ ਦੋ ਸਿਫਰ ਦੀ ਅਜੇਤੂ ਲੀਡ ਹਾਸਲ ਕਰ ਲਈ ਸੀ।
ਅਤੇ ਲੜੀ ਦੇ ਤੀਜੇ ਅਤੇ ਆਖਰੀ ਮੈਚ ਤੋਂ ਪਹਿਲਾਂ ਹੀ ਲੜੀ ਦੇ ਜੇਤੂ ਦਾ ਫੈਸਲਾ ਵੀ ਹੋ ਗਿਆ ਸੀ। ਇਸ ਤਿੰਨ ਟੀ ਟਵੰਟੀ ਮੈਚਾਂ ਦੀ ਲੜੀ ਦੌਰਾਨ ਕੁਝ ਵੱਡੇ ਰਿਕਾਰਡ ਵੀ ਬਣੇ ਅਤੇ ਇਸ ਲੜੀ ਦੇ ਪਹਿਲੇ ਮੈਚ ਵਿੱਚ ਭਾਰਤੀ ਕਪਤਾਨ ਰੋਹਿਤ ਸ਼ਰਮਾ ਇੱਕ ਸੌ ਅੰਤਰਰਾਸ਼ਟਰੀ ਟੀ ਟਵੰਟੀ ਮੈਚ ਜਿੱਤਣ ਵਾਲਾ ਪਹਿਲਾ ਖਿਡਾਰੀ ਬਣਿਆ। ਇਸ ਤੋਂ ਬਾਅਦ ਉਸ ਨੇ ਲੜੀ ਦੇ ਦੂਜੇ ਮੈਚ ਵਿੱਚ ਵੀ ਇੱਕ ਵੱਡਾ ਰਿਕਾਰਡ ਆਪਣੇ ਨਾਂ ਕਰ ਲਿਆ। ਹਿਟਮੈਨ ਦੇ ਨਾਂ ਨਾਲ ਮਸ਼ਹੂਰ ਭਾਰਤੀ ਕਪਤਾਨ ਰੋਹਿਤ ਸ਼ਰਮਾ ਇੱਕ ਸੌ ਪੰਜਾਹ ਅੰਤਰਰਾਸ਼ਟਰੀ ਟੀ ਟਵੰਟੀ ਮੈਚ ਖੇਡਣ ਵਾਲਾ ਦੁਨੀਆ ਦਾ ਪਹਿਲਾ ਕ੍ਰਿਕਟਰ ਵੀ ਬਣ ਗਿਆ। ਇਸ ਕੀਰਤੀਮਾਨ ਤੱਕ ਪਹੁੰਚਣ ਵਾਲਾ ਉਹ ਕੌਮਾਂਤਰੀ ਟੀ ਟਵੰਟੀ ਕ੍ਰਿਕਟ ਦਾ ਸਭ ਤੋਂ ਪਹਿਲਾ ਖਿਡਾਰੀ ਬਣ ਗਿਆ। ਹਾਲਾਂਕਿ ਨਿਰਾਸ਼ਾ ਵਾਲੀ ਗੱਲ ਇਹ ਰਹੀ ਕਿ ਭਾਰਤੀ ਕਪਤਾਨ ਰੋਹਿਤ ਸ਼ਰਮਾ ਆਪਣੇ ਡੇਢ ਸੌਵੇਂ ਟੀ ਟਵੰਟੀ ਕੌਮਾਂਤਰੀ ਮੈਚ ਨੂੰ ਯਾਦਗਾਰੀ ਨਹੀਂ ਬਣਾ ਸਕੇ ਤੇ ਦੂਜੇ ਮੈਚ ਵਿੱਚ ਵੀ ਪਾਰੀ ਦੇ ਪਹਿਲੇ ਓਵਰ ਵਿੱਚ ਹੀ ਬਿਨਾਂ ਖਾਤਾ ਖੋਲ੍ਹੇ ਆਊਟ ਹੋਏ। ਇਸੇ ਲੜੀ ਦੌਰਾਨ ਸਟਾਰ ਬੱਲੇਬਾਜ਼ ਵਿਰਾਟ ਕੋਹਲੀ ਨੇ ਕੁੱਲ ਚੌਦਾਂ ਮਹੀਨੇ ਦੇ ਲੰਮੇ ਵਕਫੇ ਬਾਅਦ ਭਾਰਤ ਲਈ ਕੋਈ ਕੌਮਾਂਤਰੀ ਟੀ ਟਵੰਟੀ ਮੈਚ ਖੇਡਿਆ। ਅਫਗਾਨਿਸਤਾਨ ਦੇ ਖਿਲਾਫ ਟੀ ਟਵੰਟੀ ਮੈਚਾਂ ਦੀ ਲੜੀ ਤੋਂ ਬਾਅਦ ਹੁਣ ਭਾਰਤ ਨੇ ਇੰਗਲੈਂਡ ਦੀ ਟੀਮ ਦੇ ਖਿਲਾਫ ਘਰੇਲੂ ਜ਼ਮੀਨ ਉੱਤੇ ਪੰਜ ਟੈਸਟ ਮੈਚਾਂ ਦੀ ਲੜੀ ਖੇਡਣੀ ਹੈ, ਜਿਸ ਦਾ ਆਗਾਜ਼ ਜਨਵਰੀ ਦੇ ਅਖੀਰ ਵਿੱਚ ਹੋਣਾ ਹੈ। ਭਾਰਤ ਦੀ ਘਰੇਲੂ ਕ੍ਰਿਕਟ ਵਿੱਚ ਬੀਤੇ ਦਿਨੀ ਇੱਕ ਵੱਡਾ ਰਿਕਾਰਡ ਬਣਿਆ, ਜਦੋਂ ਕਰਨਾਟਕਾ ਦੇ ਪ੍ਰਖਰ ਚਤੁਰਵੇਦੀ ਨੇ ਮੁੰਬਈ ਦੇ ਖਿਲਾਫ ਛੇ ਸੌ ਛੱਤੀ ਗੇਂਦਾਂ ਵਿੱਚ ਨਾਬਾਦ ਚਾਰ ਸੌ ਚਾਰ ਦੌੜਾਂ ਦੀ ਪਾਰੀ ਖੇਡੀ ਅਤੇ ਯੁਵਰਾਜ ਸਿੰਘ ਦਾ ਅੰਡਰ ਉੱਨੀ ਕੂਚ ਬਿਹਾਰ ਟਰਾਫੀ ਫਾਈਨਲ ਵਿੱਚ ਸਰਵੋਤਮ ਸਕੋਰ ਦਾ ਪੱਚੀ ਸਾਲ ਪੁਰਾਣਾ ਰਿਕਾਰਡ ਤੋੜ ਦਿੱਤਾ। ਪ੍ਰਖਰ ਚਤੁਰਵੇਦੀ ਨੇ ਆਪਣੀ ਪਾਰੀ ਵਿੱਚ ਛਿਆਲੀ ਚੌਕੇ ਅਤੇ ਤਿੰਨ ਛੱਕੇ ਲਾਏ। ਭਾਰਤ ਦੇ ਸਾਬਕਾ ਸਟਾਰ ਬੱਲੇਬਾਜ਼ ਯੁਵਰਾਜ ਸਿੰਘ ਨੇ ਸੰਨ ਉੱਨੀ ਸੌ ਨੜਿਨਵੇਂ ਵਿੱਚ ਬਿਹਾਰ ਦੇ ਖਿਲਾਫ ਫਾਈਨਲ ਵਿੱਚ ਪੰਜਾਬ ਲਈ ਤਿੰਨ ਸੌ ਅਠਵੰਜਾ ਦੌੜਾਂ ਦੀ ਪਾਰੀ ਖੇਡੀ ਸੀ। ਭਾਰਤ ਦੇ ਇਸ ਸਿਖਰਲੇ ਅੰਡਰ ਉੱਨੀ ਟੂਰਨਾਮੈਂਟ ਵਿੱਚ ਸਭ ਤੋਂ ਵੱਧ ਵਿਅਕਤੀਗਤ ਸਕੋਰ ਦਾ ਰਿਕਾਰਡ ਵਿਜੇ ਜੋਲ ਦੇ ਨਾਂ ਹੈ, ਜਿਸ ਨੇ ਦੋ ਹਜ਼ਾਰ ਗਿਆਰਾਂ ਬਾਰਾਂ ਵਿੱਚ ਆਸਾਮ ਖਿਲਾਫ ਮਹਾਰਾਸ਼ਟਰ ਲਈ ਨਾਬਾਦ ਚਾਰ ਸੌ ਇਕਵੰਜਾ ਦੌੜਾਂ ਦੀ ਪਾਰੀ ਖੇਡੀ ਸੀ। ਪ੍ਰਖਰ ਦੀ ਮੈਰਾਥਨ ਪਾਰੀ ਨਾਲ ਕਰਨਾਟਕਾ ਨੇ ਮੁੰਬਈ ਦੇ ਤਿੰਨ ਸੌ ਅੱਸੀ ਦੌੜਾਂ ਦੇ ਜਵਾਬ ਵਿੱਚ ਅੱਠ ਵਿਕਟਾਂ ਉੱਤੇ ਅੱਠ ਸੌ ਨੱਬੇ ਦੌੜਾਂ ਬਣਾ ਕੇ ਪਹਿਲੀ ਪਾਰੀ ਦੇ ਆਧਾਰ ਉੱਤੇ ਲੀਡ ਹਾਸਲ ਕੀਤੀ। ਹਾਲਾਂਕਿ ਵੱਡੇ ਸਕੋਰ ਕਰਕੇ ਇਹ ਮੈਚ ਡਰਾਅ ਦੇ ਨਤੀਜੇ ਉੱਤੇ ਖਤਮ ਹੋਇਆ, ਪਰ ਕ੍ਰਿਕਟ ਜਗਤ ਵਿੱਚ ਪ੍ਰਖਰ ਚਤੁਰਵੇਦੀ ਦਾ ਨਾਂ ਚਰਚਾ ਵਿੱਚ ਜ਼ਰੂਰ ਆ ਗਿਆ।
ਕ੍ਰਿਕਟ ਦੀ ਦੁਨੀਆ ਵਿੱਚ ਇੱਕ ਹੋਰ ਸਟਾਰ ਕ੍ਰਿਕਟ ਖਿਡਾਰੀ ਨੇ ਸੰਨਿਆਸ ਲੈ ਲਿਆ। ਆਓ ਜਾਣਦੇ ਹਾਂ ਇਸ ਖਿਡਾਰੀ ਬਾਰੇ। ਆਸਟ੍ਰੇਲੀਆਈ ਕ੍ਰਿਕਟਰ ਸ਼ੌਨ ਮਾਰਸ਼ ਨੇ ਪੇਸ਼ੇਵਰ ਕ੍ਰਿਕਟ ਤੋਂ ਸੰਨਿਆਸ ਲੈਣ ਦਾ ਐਲਾਨ ਕਰ ਦਿੱਤਾ ਹੈ। ਬੀਤੇ ਦਿਨ ਆਸਟ੍ਰੇਲੀਆ ਦੀ ਬਿਗ ਬੈਸ਼ ਲੀਗ ਯਾਨੀ ਕਿ ਬੀ ਬੀ ਐਲ ਦੇ ਆਖਰੀ ਲੀਗ ਮੈਚ ਵਿੱਚ ਸਿਡਨੀ ਥੰਡਰ ਖਿਲਾਫ ਮੈਲਬਰਨ ਰੈਨੇਗੇਡਸ ਵੱਲੋਂ ਖੇਡਦੇ ਹੋਏ ਸ਼ੌਨ ਮਾਰਸ਼ ਨੇ ਸੰਨਿਆਸ ਲਿਆ। ਉਹ ਆਸਟ੍ਰੇਲੀਆ ਦੇ ਸਾਬਕਾ ਕਪਤਾਨ ਐਰੋਨ ਫਿੰਚ ਦੇ ਨਾਲ ਸੰਨਿਆਸ ਲੈਣ ਵਾਲੇ ਪਿਛਲੇ ਦਿਨਾਂ ਦੇ ਦੂਜੇ ਖਿਡਾਰੀ ਬਣੇ। ਸੱਟ ਕਾਰਨ ਮੌਜੂਦਾ ਘਰੇਲੂ ਸੈਸ਼ਨ ਦੀ ਸ਼ੁਰੂਆਤ ਦੇਰੀ ਨਾਲ ਕਰਨ ਵਾਲੇ ਸ਼ੌਨ ਮਾਰਸ਼ ਨੇ ਪੰਜ ਮੈਚਾਂ ਵਿੱਚ ਪੰਤਾਲੀ ਦਸ਼ਮਲਵ ਦੋ ਪੰਜ ਦੀ ਔਸਤ ਅਤੇ ਇੱਕ ਸੌ ਅਠੱਤੀ ਦੇ ਸਟ੍ਰਾਈਕ ਰੇਟ ਨਾਲ ਇੱਕ ਸੌ ਇਕਿਆਸੀ ਦੌੜਾਂ ਬਣਾਈਆਂ। ਉਸ ਨੇ ਇਸ ਸਮੇਂ ਦੌਰਾਨ ਤਿੰਨ ਅਰਧ ਸੈਂਕੜੇ ਵੀ ਲਾਏ। ਸ਼ੌਨ ਮਾਰਸ਼ ਨੇ ਦੋ ਹਜ਼ਾਰ ਉੱਨੀ ਵੀਹ ਘਰੇਲੂ ਸੀਜ਼ਨ ਵਿੱਚ ਮੈਲਬਰਨ ਰੈਨੇਗੇਡਸ ਵਿੱਚ ਸ਼ਾਮਲ ਹੋਣ ਤੋਂ ਪਹਿਲਾਂ ਤਕਰੀਬਨ ਅੱਠ ਸਾਲ ਤੱਕ ਪਰਥ ਸਕੋਰਚਰਸ ਦੀ ਟੀਮ ਨਾਲ ਇੱਕ ਲੰਮਾ ਅਤੇ ਸਫਲ ਸਮਾਂ ਬਿਤਾਇਆ। ਸ਼ੌਨ ਮਾਰਸ਼ ਨੇ ਕ੍ਰਿਕਟ ਦੇ ਸਾਰੇ ਸਰੂਪਾਂ ਵਿੱਚ ਆਸਟ੍ਰੇਲੀਆ ਲਈ ਸ਼ਾਨਦਾਰ ਪ੍ਰਦਰਸ਼ਨ ਕੀਤਾ। ਉਸ ਨੇ ਅੰਤਰਰਾਸ਼ਟਰੀ ਪੱਧਰ ਉੱਤੇ ਤੇਰਾਂ ਸੈਂਕੜਿਆਂ ਦੀ ਮਦਦ ਨਾਲ ਬਵੰਜਾ ਸੌ ਤੋਂ ਵੱਧ ਦੌੜਾਂ ਬਣਾਈਆਂ। ਉਸ ਨੇ ਆਪਣੇ ਦੇਸ਼ ਆਸਟ੍ਰੇਲੀਆ ਲਈ ਆਪਣਾ ਆਖਰੀ ਮੈਚ ਸਾਲ ਦੋ ਹਜ਼ਾਰ ਉੱਨੀ ਦੇ ਵਿਸ਼ਵ ਕੱਪ ਵਿੱਚ ਸ਼੍ਰੀਲੰਕਾ ਖਿਲਾਫ ਖੇਡਿਆ ਸੀ। ਤੁਹਾਨੂੰ ਇਹ ਵੀ ਦੱਸ ਦਈਏ ਕਿ ਸ਼ੌਨ ਮਾਰਸ਼ ਨੇ ਆਈ ਪੀ ਐਲ ਦੀ ਪੰਜਾਬ ਟੀਮ ਦੇ ਨਾਲ ਵੀ ਕਾਫੀ ਲੰਮਾ ਸਮਾਂ ਬਿਤਾਇਆ ਤੇ ਵਧੀਆ ਖੇਡ ਵਿਖਾਈ ਸੀ। ਸ਼ੌਨ ਮਾਰਸ਼ ਦਾ ਛੋਟਾ ਭਰਾ ਮਿਚਲ ਮਾਰਸ਼ ਹੁਣ ਵੀ ਆਸਟ੍ਰੇਲੀਆ ਦੀ ਕੌਮਾਂਤਰੀ ਟੀਮ ਵਿੱਚ ਖੇਡ ਰਿਹਾ ਹੈ। ਲੰਮੀ ਦੂਰੀ ਦੀ ਦੌੜ ਵਿੱਚ ਇੱਕ ਵਿਸ਼ਵ ਰਿਕਾਰਡ ਬੀਤੇ ਦਿਨੀ ਬਣਿਆ ਹੈ। ਆਓ ਉਸ ਬਾਰੇ ਜਾਣਦੇ ਹਾਂ। ਕੀਨੀਆ ਦੀ ਐਗਨੈਸ ਨਗੇਟਿਚ ਸਪੇਨ ਦੀ ਵੈਲੈਂਸੀਆ ਰੋਡ ਰੇਸ ਜਿੱਤ ਕੇ ਉਨੱਤੀ ਮਿੰਟ ਤੋਂ ਵੀ ਘੱਟ ਸਮੇਂ ਵਿੱਚ ਦਸ ਕਿਲੋਮੀਟਰ ਦੌੜਨ ਵਾਲੀ ਪਹਿਲੀ ਮਹਿਲਾ ਐਥਲੀਟ ਬਣ ਗਈ ਹੈ। ਇਸ ਬਾਈ ਸਾਲਾ ਦੌੜਾਕ ਨੇ ਅਠਾਈ ਮਿੰਟ ਛਿਆਲੀ ਸਕਿੰਟ ਵਿੱਚ ਦੌੜ ਪੂਰੀ ਕਰਕੇ ਇਥੀਓਪੀਆ ਦੇ ਯਾਲੇਮ ਜ਼ਾਰਫ ਯੇਹੁਲੂਆ ਵੱਲੋਂ ਬਣਾਇਆ ਸਾਲ ਵੀਹ ਸੌ ਬਾਈ ਦਾ ਰੋਡ ਵਰਲਡ ਰਿਕਾਰਡ ਤੋੜ ਦਿੱਤਾ ਹੈ। ਨਗੇਟਿਚ ਨੇ ਔਰਤਾਂ ਦੀ ਇੱਕੋ ਇੱਕ ਦੌੜ ਵਿੱਚ ਬੀਟਰਿਸ ਚੇਬੇਟ ਦੇ ਪੰਜ ਕਿਲੋਮੀਟਰ ਦੇ ਚੌਦਾਂ ਤੇਰਾਂ ਦੇ ਵਿਸ਼ਵ ਰਿਕਾਰਡ ਦੀ ਵੀ ਬਰਾਬਰੀ ਕੀਤੀ, ਜੋ ਉਸਨੇ ਦੋ ਹਫ਼ਤੇ ਪਹਿਲਾਂ ਕਾਇਮ ਕੀਤਾ ਸੀ। ਨਗੇਟਿਚ ਦੇ ਦਸ ਕਿਲੋਮੀਟਰ ਦੇ ਸਮੇਂ ਨੇ ਇਥੀਓਪੀਆ ਦੀ ਲੈਟੇਸੇ ਨਬੇਟ ਗਿੱਡੀ ਦੇ ਉਨੱਤੀ ਮਿੰਟ ਅਤੇ ਇੱਕ ਸਕਿੰਟ ਤਿੰਨ ਦੇ ਦਸ ਹਜ਼ਾਰ ਮੀਟਰ ਟਰੈਕ ਵਿਸ਼ਵ ਰਿਕਾਰਡ ਨੂੰ ਵੀ ਤੋੜ ਦਿੱਤਾ। ਨਗੇਟਿਚ ਨੇ ਸਤੰਬਰ ਵਿੱਚ ਔਰਤਾਂ ਦੀ ਇੱਕੋ ਇੱਕ ਦੌੜ ਵਿੱਚ ਉਨੱਤੀ ਚੌਵੀ ਦੇ ਸਮੇਂ ਨਾਲ ਦਸ ਕਿਲੋਮੀਟਰ ਦਾ ਵਿਸ਼ਵ ਰਿਕਾਰਡ ਬਣਾਇਆ ਸੀ।
ਇਹ ਵਿਸ਼ਵ ਰਿਕਾਰਡ ਬਣਾਉਣ ਉਪਰੰਤ ਹੁਣ ਉਹ ਮਾਰਚ ਮਹੀਨੇ ਸਰਬੀਆ ਦੇਸ਼ ਦੀ ਰਾਜਧਾਨੀ ਬੈਲਗ੍ਰੇਡ ਵਿੱਚ ਹੋਣ ਵਾਲੀ ਵਿਸ਼ਵ ਐਥਲੈਟਿਕਸ ਕ੍ਰਾਸ ਕੰਟਰੀ ਚੈਂਪੀਅਨਸ਼ਿਪ ਅਤੇ ਉਸ ਤੋਂ ਬਾਅਦ ਪੈਰਿਸ ਵੀਹ ਸੌ ਚੌਵੀ ਓਲੰਪਿਕ ਖੇਡਾਂ, ਜਿੱਥੇ ਐਥਲੈਟਿਕਸ ਅਗਸਤ ਮਹੀਨੇ ਵਿੱਚ ਨੰਬਰ ਇੱਕ ਖੇਡ ਹੋਵੇਗੀ, ਉੱਤੇ ਧਿਆਨ ਕੇਂਦਰਿਤ ਕਰੇਗੀ ਅਤੇ ਸਮੁੱਚੀ ਦੁਨੀਆ ਦਾ ਧਿਆਨ ਹੁਣ ਇਸ ਐਥਲੀਟ ਦੇ ਪ੍ਰਦਰਸ਼ਨ ਵੱਲ ਲੱਗ ਗਿਆ। ਨਾਲ ਦੀ ਨਾਲ ਲੰਮੀ ਦੂਰੀ ਦੀ ਦੌੜ ਵਿੱਚ ਅਫਰੀਕਨ ਐਥਲੀਟਾਂ ਦਾ ਦਬਦਬਾ ਵੀ ਇੱਕ ਵਾਰ ਫੇਰ ਬਰਕਰਾਰ ਨਜ਼ਰ ਆ ਰਿਹਾ ਹੈ। ਫੁੱਟਬਾਲ ਦੀ ਖੇਡ ਵਿੱਚ ਦੁਨੀਆ ਦੇ ਇੱਕ ਵਰ੍ਹੇ ਦੇ ਸਭ ਤੋਂ ਬਿਹਤਰੀਨ ਖਿਡਾਰੀ ਦਾ ਫੀਫਾ ਨੇ ਫੈਸਲਾ ਕਰ ਦਿੱਤਾ ਹੈ, ਜਿਸ ਤਹਿਤ ਅਰਜਨਟੀਨਾ ਦੇ ਲਿਓਨਲ ਮੈਸੀ ਨੇ ਨਾਰਵੇ ਦੇ ਅਰਲਿੰਗ ਹਾਲੈਂਡ ਨੂੰ ਟਾਈ ਬ੍ਰੇਕਰ ਵਿੱਚ ਹਰਾ ਕੇ ਫੀਫਾ ਦਾ ਸਰਵੋੱਤਮ ਪੁਰਸ਼ ਫੁੱਟਬਾਲ ਖਿਡਾਰੀ ਦਾ ਅਵਾਰਡ ਜਿੱਤਿਆ। ਲਿਓਨਲ ਮੈਸੀ ਅਤੇ ਅਰਲਿੰਗ ਹਾਲੈਂਡ ਦੋਵਾਂ ਨੂੰ ਰਾਸ਼ਟਰੀ ਟੀਮ ਦੇ ਕੋਚਾਂ, ਕਪਤਾਨਾਂ, ਚੁਣੇ ਹੋਏ ਪੱਤਰਕਾਰਾਂ, ਲੇਖਕਾਂ ਅਤੇ ਪ੍ਰਸ਼ੰਸਕਾਂ ਦੁਆਰਾ ਆਨਲਾਈਨ VOTING ਦੇ ਆਧਾਰ ਉੱਤੇ ਅੜਤਾਲੀ ਅੰਕ ਮਿਲੇ ਸਨ। ਟਾਈ ਬ੍ਰੇਕਰ ਦਾ ਫੈਸਲਾ ਰਾਸ਼ਟਰੀ ਟੀਮਾਂ ਦੇ ਕਪਤਾਨਾਂ ਦੁਆਰਾ ਪੰਜ ਪੁਆਇੰਟ ਸਕੋਰ ਜਾਂ ਪਹਿਲੇ ਸਥਾਨ ਉੱਤੇ ਰਹਿਣ ਦੇ ਆਧਾਰ ਉੱਤੇ ਕੀਤਾ ਜਾਂਦਾ ਹੈ। ਇਸ ਉਪਰੰਤ ਲਿਓਨਲ ਮੈਸੀ ਨੂੰ ਪੰਦਰਾਂ ਸਾਲਾਂ ਵਿੱਚ ਅੱਠਵੀਂ ਵਾਰ ਇਹ ਅਵਾਰਡ ਹਾਸਲ ਹੋਇਆ ਹੈ। ਫਰਾਂਸ ਦਾ ਸਟਾਰ ਖਿਡਾਰੀ ਕਿਲੀਅਨ ਐਮਬੈਪੇ ਇਸ ਮਾਮਲੇ ਵਿੱਚ ਤੀਜੇ ਸਥਾਨ ਉੱਤੇ ਰਿਹਾ। ਫਰਾਂਸ ਦੇ ਕਲੱਬ ਪੈਰਿਸ ਸੇਂਟ ਜਰਮੇਨ ਯਾਨੀ ਕਿ ਪੀ ਐਸ ਜੀ ਨੂੰ ਛੱਡ ਕੇ ਅਮਰੀਕਾ ਦੇ ਇੰਟਰ ਮਿਆਮੀ ਕਲੱਬ ਵਿੱਚ ਸ਼ਾਮਲ ਹੋਏ ਲਿਓਨਲ ਮੈਸੀ ਨੇ ਪਿਛਲੇ ਸਾਲ ਅਕਤੂਬਰ ਮਹੀਨੇ ਵਿੱਚ ਅਰਲਿੰਗ ਹਾਲੈਂਡ ਅਤੇ ਕਿਲੀਅਨ ਐਮਬੈਪੇ ਨੂੰ ਪਛਾੜ ਕੇ ਅੱਠਵੀਂ ਵਾਰ ਬੈਲਨ ਡੀਓਰ ਦਾ ਪੁਰਸਕਾਰ ਵੀ ਜਿੱਤਿਆ ਸੀ ਅਤੇ ਹੁਣ ਫੀਫਾ ਦਾ ਵੀ ਇਹ ਵਕਾਰੀ ਅਵਾਰਡ ਜਿੱਤ ਲਿਆ ਹੈ। ਦੂਜੇ ਬੰਨੇ ਔਰਤਾਂ ਦੇ ਵਰਗ ਵਿੱਚ ਸਪੇਨ ਦੀ ਵਿਸ਼ਵ ਕੱਪ ਚੈਂਪੀਅਨ ਏਤਾਨਾ ਬੋਨਾਮਾਤੀ ਨੂੰ ਸਰਬੋਤਮ ਔਰਤ ਖਿਡਾਰੀ ਚੁਣਿਆ ਗਿਆ। ਉਸ ਨੇ ਪਿਛਲੇ ਸਾਲ ਬੈਲਨ ਡੀਓਰ ਖਿਤਾਬ ਵੀ ਜਿੱਤਿਆ ਸੀ। ਉਹ ਵਿਸ਼ਵ ਕੱਪ ਅਤੇ ਚੈਂਪੀਅਨਜ਼ ਲੀਗ ਦੋਵਾਂ ਵਿੱਚ ਟੂਰਨਾਮੈਂਟ ਦੀ ਸਭ ਤੋਂ ਬਿਹਤਰੀਨ ਖਿਡਾਰੀ ਵੀ ਚੁਣੀ ਗਈ ਸੀ। ਗੱਲ ਜੇਕਰ ਕੋਚਾਂ ਦੀ ਹੋਵੇ ਤਾਂ ਮੈਨਚੈਸਟਰ ਸਿਟੀ ਦੇ ਕੋਚ ਪੈਪ ਗੁਆਰਡੀਓਲਾ ਨੂੰ ਪੁਰਸ਼ ਵਰਗ ਵਿੱਚ ਸਰਵੋਤਮ ਕੋਚ ਅਤੇ ਮਹਿਲਾ ਵਰਗ ਵਿੱਚ ਇੰਗਲੈਂਡ ਫੁੱਟਬਾਲ ਟੀਮ ਦੀ ਕੋਚ ਸਰੀਨਾ ਵੀਗਮੈਨ ਨੂੰ ਸਰਵੋਤਮ ਕੋਚ ਦਾ ਪੁਰਸਕਾਰ ਦਿੱਤਾ ਗਿਆ ਹੈ। ਹੁਣ ਕਲੱਬ ਫੁੱਟਬਾਲ ਦੀ ਦੁਨੀਆ ਵੱਲ ਚੱਲਦੇ ਹਾਂ ਤੇ ਤਾਜ਼ਾ ਨਤੀਜਿਆਂ ਦੀ ਗੱਲ ਕਰਦੇ ਹਾਂ। ਸਪੇਨ ਦੇਸ਼ ਨਾਲ ਸੰਬੰਧਿਤ ਵੱਡੇ ਕਲੱਬਾਂ ਦੀ ਗੱਲ ਕਰੀਏ ਤਾਂ ਵਿਨੀਸ਼ੀਅਸ ਜੂਨੀਅਰ ਦੀ ਹੈਟ੍ਰਿਕ ਦੀ ਮਦਦ ਨਾਲ ਰੀਅਲ ਮੈਡਰਿਡ ਕਲੱਬ ਨੇ ਸਾਊਦੀ ਅਰਬ ਵਿੱਚ ਖੇਡੇ ਗਏ ਫਾਈਨਲ ਮੈਚ ਵਿੱਚ ਆਪਣੇ ਪੁਰਾਣੇ ਵਿਰੋਧੀ ਬਾਰਸਿਲੋਨਾ ਨੂੰ ਚਾਰ ਇੱਕ ਨਾਲ ਹਰਾ ਕੇ ਇਸ ਸੀਜ਼ਨ ਦਾ Spanish Super Cup football tournament ਦਾ ਖਿਤਾਬ ਜਿੱਤ ਲਿਆ। ਵਿਨੀਸ਼ੀਅਸ ਜੂਨੀਅਰ ਨੇ ਇਸ ਮੈਚ ਵਿੱਚ ਆਪਣੇ ਤਿੰਨੇ ਗੋਲ ਪਹਿਲੇ ਹਾਫ ਵਿੱਚ ਕੀਤੇ, ਜਿਸ ਨਾਲ ਰੀਅਲ ਮੈਡਰਿਡ ਸੈਸ਼ਨ ਦੀ ਆਪਣੀ ਪਹਿਲੀ ਟਰਾਫੀ ਹਾਸਲ ਕਰਨ ਵਿੱਚ ਸਫਲ ਰਿਹਾ। ਰੀਅਲ ਮੈਡਰਿਡ ਨੇ ਕੁੱਲ ਮਿਲਾ ਕੇ ਇਸ ਖਿਤਾਬ ਯਾਨੀ ਸੁਪਰ ਕੱਪ ਦਾ ਹੁਣ ਤੱਕ ਦਾ ਤੇਰ੍ਹਵਾਂ ਖਿਤਾਬ ਜਿੱਤਿਆ ਹੈ, ਜਦਕਿ ਬਾਰਸਿਲੋਨਾ ਨੇ ਚੌਦਾਂ ਵਾਰ ਇਹ ਟਰਾਫੀ ਜਿੱਤੀ ਹੋਈ ਹੈ। ਰਿਆਲ ਮੈਡਰਿਡ ਦੀ ਇਹ ਜਿੱਤ ਕਾਫੀ ਮਾਇਨੇ ਰੱਖਦੀ ਹੈ, ਕਿਉਂਕਿ ਇੱਕ ਵੱਡੇ ਫਾਈਨਲ ਵਿੱਚ ਬਾਰਸਿਲੋਨਾ ਵਰਗੀ ਮਜ਼ਬੂਤ ਟੀਮ ਵਿਰੁੱਧ ਖੇਡਣਾ ਅਤੇ ਚਾਰ ਇੱਕ ਨਾਲ ਵੱਡੀ ਜਿੱਤ ਦਰਜ ਕਰਨਾ ਆਸਾਨ ਕੰਮ ਨਹੀਂ ਹੁੰਦਾ ਅਤੇ ਇਸ ਮੈਚ ਵਿੱਚ ਰਿਆਲ ਮੈਡਰਿਡ ਨੇ ਸ਼ਾਨਦਾਰ ਖੇਡ ਵਿਖਾਈ। ਰਿਆਲ ਮੈਡਰਿਡ ਵੱਲੋਂ ਫਾਰਵਰਡ ਰੋਡਰੀਗੋ ਨੇ ਵੀ ਇੱਕ ਗੋਲ ਕੀਤਾ, ਜਦਕਿ ਬਾਰਸਿਲੋਨਾ ਵੱਲੋਂ ਇਕਲੌਤਾ ਗੋਲ ਰੋਬਰਟ ਲੈਵਨਡੋਸਕੀ ਨੇ ਪਹਿਲੇ ਹਾਫ ਵਿੱਚ ਕੀਤਾ। ਇਸ ਤੋਂ ਇਲਾਵਾ ਕਤਰ ਵਿੱਚ ਏਸ਼ੀਅਨ ਕੱਪ ਦੇ ਮੁਕਾਬਲੇ ਵੀ ਚੱਲ ਰਹੇ ਨੇ, ਜਦਕਿ ਅਫਰੀਕਾ ਮਹਾਦੀਪ ਵਿੱਚ ਆਈਵਰੀ ਕੋਸਟ ਦੇਸ਼ ਵਿਖੇ ਅਫਰੀਕਨ ਕੱਪ ਆਫ ਨੇਸ਼ਨਜ਼ ਯਾਨੀ ਕਿ ਐਫਕੌਨ ਦੇ ਕੌਮਾਂਤਰੀ ਮੁਕਾਬਲੇ ਵੀ ਲਗਾਤਾਰ ਚੱਲ ਰਹੇ ਨੇ। ਹੁਣ ਗੱਲ ਕਰਦੇ ਹਾਂ ਟੈਨਿਸ ਦੀ ਖੇਡ ਦੀ, ਜਿੱਥੇ ਸਾਲ ਦਾ ਪਹਿਲਾ grand slam tournament Australian Open Australia ਵਿਖੇ ਸ਼ੁਰੂ ਹੋ ਗਿਆ ਹੈ ਅਤੇ ਸ਼ੁਰੂ ਵਿੱਚ ਹੀ ਜ਼ਬਰਦਸਤ ਖੇਡ ਨਜ਼ਰ ਆਈ ਹੈ। ਸਾਬਕਾ ਚੈਂਪੀਅਨ ਨੋਵਾਕ ਜੋਕੋਵਿਚ ਨੇ ਅਠਾਰਾਂ ਸਾਲਾ ਕ੍ਰੋਏਸ਼ੀਆਈ ਕੁਆਲੀਫਾਇਰ ਡੀਨੋ ਪ੍ਰਿਜ਼ਮਿਚ ਹੱਥੋਂ ਮਿਲੀ ਚੁਣੌਤੀ ਨੂੰ ਪਾਰ ਕਰਦੇ ਹੋਏ ਆਸਟ੍ਰੇਲੀਅਨ ਓਪਨ ਦੇ ਚਾਰ ਘੰਟੇ ਤੱਕ ਚੱਲੇ ਪਹਿਲੇ ਦੌਰ ਦੇ ਮੁਕਾਬਲੇ ਵਿੱਚ ਛੇ ਦੋ, ਛੇ ਸੱਤ, ਛੇ ਤਿੰਨ ਅਤੇ ਛੇ ਚਾਰ ਨਾਲ ਜਿੱਤ ਦਰਜ ਕੀਤੀ। ਦੋਹਾਂ ਖਿਡਾਰੀਆਂ ਦਰਮਿਆਨ ਕਿੰਨਾ ਫਰਕ ਸੀ, ਇਸ ਦਾ ਅੰਦਾਜ਼ਾ ਇਸ ਗੱਲੋਂ ਲੱਗ ਜਾਂਦਾ ਹੈ ਕਿ ਪ੍ਰਿਜ਼ਮਿਚ ਕਦੇ ਵੀ ਗ੍ਰੈਂਡ ਸਲੈਮ ਦਾ ਮੈਚ ਨਹੀਂ ਸੀ ਖੇਡਿਆ ਅਤੇ ਉਸ ਦਾ ਜਨਮ ਨੋਵਾਕ ਜੋਕੋਵਿਚ ਦੇ ਦੋ ਹਜ਼ਾਰ ਪੰਜ ਵਿੱਚ ਪਹਿਲਾ ਗ੍ਰੈਂਡ ਸਲੈਮ ਖੇਡਣ ਦੇ ਸੱਤ ਮਹੀਨੇ ਬਾਅਦ ਹੋਇਆ ਸੀ, ਪਰ ਫਿਰ ਵੀ ਉਸਨੇ ਚੌਵੀ ਵਾਰ ਦੇ ਜੇਤੂ ਜੋਕੋਵਿਚ ਨੂੰ ਲੰਮਾ ਸਮਾਂ ਇਸ ਮੈਚ ਵਿੱਚ ਰੋਕੀ ਰੱਖਿਆ। ਪਹਿਲਾ ਸੈੱਟ ਉਮੀਦਾਂ ਮੁਤਾਬਕ ਹੋਇਆ, ਪਰ ਦੂਜੇ ਸੈੱਟ ਵਿੱਚ ਪ੍ਰਿਜ਼ਮਿਚ ਨੇ ਬਰਾਬਰੀ ਹਾਸਲ ਕੀਤੀ ਅਤੇ ਫਿਰ ਤੀਜੇ ਸੈੱਟ ਨੂੰ ਬ੍ਰੇਕ ਤੱਕ ਲੈ ਕੇ ਜਾਣ ਵਿੱਚ ਕਾਮਯਾਬ ਰਿਹਾ, ਜਿਸ ਤੋਂ ਦਰਸ਼ਕਾਂ ਨੂੰ ਕਾਫੀ ਹੈਰਾਨੀ ਵੀ ਹੋਈ। ਪਰ ਫਿਰ ਦੁਨੀਆ ਦੇ ਨੰਬਰ ਇੱਕ ਰੈਂਕਿੰਗ ਦੇ ਖਿਡਾਰੀ ਨੋਵਾਕ ਜੋਕੋਵਿਚ ਨੇ ਵਾਪਸੀ ਕਰਕੇ ਸੈੱਟ ਜਿੱਤ ਲਿਆ। ਅੰਤ ਵਿੱਚ ਨੋਵਾਕ ਜੋਕੋਵਿਚ ਨੇ ਚਾਰ ਘੰਟੇ ਅਤੇ ਇੱਕ ਮਿੰਟ ਤੱਕ ਚੱਲੇ ਇਸ ਮੁਕਾਬਲੇ ਨੂੰ ਜਿੱਤ ਦੇ ਨਾਲ ਖਤਮ ਕੀਤਾ। ਇਸ ਤਰ੍ਹਾਂ ਮੈਲਬਰਨ ਪਾਰਕ ਵਿੱਚ ਦੋ ਹਜ਼ਾਰ ਪੰਜ ਵਿੱਚ ਗ੍ਰੈਂਡ ਸਲੈਮ ਡੈਬਿਊ ਕਰਨ ਵਾਲੇ ਨੋਵਾਕ ਜੋਕੋਵਿਚ ਨੇ ਆਸਟ੍ਰੇਲੀਅਨ ਓਪਨ ਵਿੱਚ ਅਜਿਹਾ ਰਿਕਾਰਡ ਬਣਾ ਦਿੱਤਾ ਹੈ ਜਿਸ ਦੀ ਬਰਾਬਰੀ ਸ਼ਾਇਦ ਹੀ ਕੋਈ ਖਿਡਾਰੀ ਕਰ ਸਕੇ। ਨੋਵਾਕ ਜੋਕੋਵਿਚ ਇੱਥੇ ਯਾਨੀ ਕਿ ਆਸਟ੍ਰੇਲੀਅਨ ਓਪਨ ਵਿੱਚ ਦਸ ਖਿਤਾਬ ਆਪਣੀ ਝੋਲੀ ਵਿੱਚ ਪਾ ਚੁੱਕਾ ਹੈ ਅਤੇ ਐਤਕੀ ਵੀ ਖਿਤਾਬ ਜਿੱਤਣ ਦਾ ਤਕੜਾ ਦਾਅਵੇਦਾਰ ਮੰਨਿਆ ਜਾ ਰਿਹਾ ਹੈ।
ਆਸਟ੍ਰੇਲੀਅਨ ਓਪਨ ਟੈਨਿਸ ਨੂੰ ਭਾਰਤੀ ਦਰਸ਼ਕ ਵੀ ਨੀਝ ਨਾਲ ਵੇਖ ਰਹੇ ਨੇ ਅਤੇ ਉਸ ਦਾ ਇੱਕ ਕਾਰਨ ਇਹ ਵੀ ਹੈ ਕਿ ਭਾਰਤੀ ਖਿਡਾਰੀ ਵੀ ਉੱਥੇ ਖੇਡ ਰਹੇ ਨੇ ਅਤੇ ਵਧੀਆ ਖੇਡ ਰਹੇ ਨੇ। ਭਾਰਤ ਦੇ ਸੁਮਿਤ ਨਾਗਲ ਨੇ ਦੁਨੀਆ ਦੇ ਸਤਾਈਵੇਂ ਨੰਬਰ ਦੇ ਖਿਡਾਰੀ ਕਜ਼ਾਕਿਸਤਾਨ ਦੇ ਅਲੈਗਜ਼ੈਂਡਰ ਬੁਬਲਿਕ ਨੂੰ ਸਿੱਧੇ ਸੈੱਟਾਂ ਵਿੱਚ ਹਰਾ ਕੇ ਆਪਣੇ ਕੈਰੀਅਰ ਵਿੱਚ ਪਹਿਲੀ ਵਾਰ ਆਸਟ੍ਰੇਲੀਅਨ ਓਪਨ ਦੇ ਦੂਜੇ ਦੌਰ ਵਿੱਚ ਪ੍ਰਵੇਸ਼ ਕੀਤਾ। ਛੱਬੀ ਸਾਲਾ ਨਾਗਲ ਕੁਆਲੀਫਾਇਰ ਰਾਹੀਂ ਮੁੱਖ ਡਰਾਅ ਵਿੱਚ ਪਹੁੰਚਿਆ। ਉਸ ਨੇ ਦੋ ਘੰਟੇ ਅਠੱਤੀ ਮਿੰਟ ਤੱਕ ਚੱਲੇ ਮੈਚ ਵਿੱਚ ਆਪਣੇ ਤੋਂ ਉੱਪਰਲਾ ਦਰਜਾ ਪ੍ਰਾਪਤ ਬੁਬਲਿਕ ਨੂੰ ਛੇ ਚਾਰ, ਛੇ ਦੋ ਅਤੇ ਸੱਤ ਛੇ ਨਾਲ ਹਰਾਇਆ। ਸੁਮਿਤ ਨਾਗਲ ਸਾਲ ਵੀਹ ਸੌ ਇੱਕੀ ਵਿੱਚ ਪਹਿਲੇ ਗੇੜ ਵਿੱਚ ਲਿਥੁਆਨੀਆ ਦੇ ਰਿਕਾਰਡਸ ਬੈਰੈਂਕਿਸ ਤੋਂ ਦੋ ਛੇ, ਪੰਜ ਸੱਤ ਅਤੇ ਤਿੰਨ ਛੇ ਨਾਲ ਹਾਰ ਗਿਆ ਸੀ, ਪਰ ਹੁਣ ਦੂਜੀ ਵਾਰ ਇਸ ਮੁਕਾਮ ਉੱਤੇ ਪਹੁੰਚਾ। ਵਿਸ਼ਵ ਰੈਂਕਿੰਗ ਵਿੱਚ ਇੱਕ ਸੌ ਉਨਤਾਲੀਵੇਂ ਸਥਾਨ ਉੱਤੇ ਕਾਬਜ਼ ਨਾਗਲ ਦੂਜੀ ਵਾਰ ਕਿਸੇ ਗ੍ਰੈਂਡ ਸਲੈਮ ਦਾ ਦੂਜਾ ਦੌਰ ਖੇਡਣ ਲਈ ਅੱਗੇ ਪਹੁੰਚਾ। ਸੁਮਿਤ ਨਾਗਲ ਦੀ ਇਸ ਜਿੱਤ ਦੇ ਨਾਲ ਇਹ ਪੈਂਤੀ ਸਾਲਾਂ ਵਿੱਚ ਪਹਿਲੀ ਵਾਰ ਹੋਇਆ ਕਿ ਕਿਸੇ ਭਾਰਤੀ ਨੇ ਗ੍ਰੈਂਡ ਸਲੈਮ ਸਿੰਗਲਜ਼ ਮੈਚ ਵਿੱਚ ਕਿਸੇ ਦਰਜਾ ਪ੍ਰਾਪਤ ਖਿਡਾਰੀ ਨੂੰ ਹਰਾਇਆ, ਜੋ ਕਿ ਕਾਫੀ ਵੱਡੀ ਗੱਲ ਹੈ। ਪਿਛਲੀ ਵਾਰ ਸੰਨ ਉੱਨੀ ਸੌ ਉਣਾਨਵੇਂ ਵਿੱਚ ਰਮੇਸ਼ ਕ੍ਰਿਸ਼ਨਨ ਨੇ ਮੈਟ ਵਿਲੈਂਡਰ ਨੂੰ ਹਰਾਇਆ ਸੀ, ਜੋ ਉਸ ਸਮੇਂ ਵਿਸ਼ਵ ਦੇ ਨੰਬਰ ਇੱਕ ਖਿਡਾਰੀ ਅਤੇ ਆਸਟ੍ਰੇਲੀਅਨ ਓਪਨ ਵਿੱਚ ਡਿਫੈਂਡਿੰਗ ਚੈਂਪੀਅਨ ਸਨ। ਸੁਮਿਤ ਨਾਗਲ ਵੱਲੋਂ ਹੋਈ ਇਸ ਸ਼ਾਨਦਾਰ ਸ਼ੁਰੂਆਤ ਸਦਕਾ ਆਸਟ੍ਰੇਲੀਅਨ ਓਪਨ ਵਿੱਚ ਭਾਰਤ ਲਈ ਅਤੇ ਹੋਰਨਾਂ ਨੌਜਵਾਨ ਖਿਡਾਰੀਆਂ ਲਈ ਵੀ ਵੱਡੀਆਂ ਆਸਾਂ ਜਗੀਆਂ। ਇਸ ਨਾਲ ਹੀ ਅੱਜ ਦੇ ਖੇਡ ਸੰਸਾਰ ਪ੍ਰੋਗਰਾਮ ਦਾ ਵੇਲਾ ਇੱਥੇ ਮੁਕੰਮਲ ਹੁੰਦਾ ਹੈ। ਠੀਕ ਇਸੇ ਤਰ੍ਹਾਂ ਆਉਂਦੇ ਹਫ਼ਤੇ ਖੇਡਾਂ ਦੀ ਦੁਨੀਆ ਦੀ ਸਾਰੀ ਤਾਜ਼ਾ ਤਰੀਨ ਜਾਣਕਾਰੀ, ਵੇਰਵੇ ਅਤੇ ਸਮੁੱਚੀ ਖੇਡ ਸਰਗਰਮੀ ਲੈ ਕੇ ਇਸੇ ਤਰ੍ਹਾਂ ਤੁਹਾਡੇ ਸਾਹਮਣੇ ਹਾਜ਼ਰ ਹੋਵਾਂਗੇ। ਤਦ ਤੱਕ ਲਈ ਤੁਹਾਡੇ ਕੋਲੋਂ ਇਜਾਜ਼ਤ ਲੈਂਦੇ ਹਾਂ। ਪ੍ਰੋਗਰਾਮ ਵੇਖਣ ਲਈ ਬਹੁਤ ਬਹੁਤ ਧੰਨਵਾਦ।